ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਣਾ ਗੁਣਜ ਤੇ ਗੁਣਨਖੰਡਾਂ ਵਾਲਾ ਟੌਪਿਕ ਚੱਲਦਾ ਸੀ। ਉਹਦੇ ਵਿੱਚ ਬੇਟਾ ਅਠੱਤਰ ਨੰਬਰ ਟੈਸਟ ਦੇ ਦਸ ਸਵਾਲ ਕਰ ਚੁੱਕੇ ਹਾਂ ਆਪਾਂ, ਹੁਣ ਗਿਆਰਾਂ ਨੰਬਰ ਸਵਾਲ ਤੇ ਆ। ਕਹਿੰਦਾ ਤੇਈ ਦੇ ਕਿੰਨੇ ਗੁਣਨਖੰਡ ਹਨ? ਤਾਂ ਬੇਟਾ ਤੇਈ ਦੇ ਗੁਣਨਖੰਡ ਜਿਹੜੇ ਹੈਗੇ ਆ, ਤੇਈ ਅਭਾਜ ਸੰਖਿਆ, ਇੱਕ ਗੁਣਾ ਤੇਈ ਬਰਾਬਰ ਤੇਈ। ਹੋਰ ਕਿਸੇ ਵੀ ਪਹਾੜੇ ਤੇ ਤੇਈ ਨਹੀਂ ਵੰਡਿਆ ਜਾਂਦਾ। ਇੱਕ ਤੇ ਤੇਈ ਸਿਰਫ ਦੋ ਹੀ ਗੁਣਨਖੰਡ ਬਣਦੇ ਆ ਬੇਟਾ ਤੇਈ ਦੇ। ਤਾਂ ਸੀ ਵਨ ਆ ਜਿਹੜਾ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰਾਂਗੇ। ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ ਅੱਠ। ਕਹਿੰਦਾ ਅੱਠ ਦੇ, ਸੌਰੀ, ਸਵਾਲ ਨੰਬਰ ਬਾਰਾਂ, ਕਹਿੰਦਾ ਅੱਠ ਦੇ ਪਹਿਲੇ ਪੰਜ ਗੁਣਜ ਹਨ। ਤਾਂ ਬੇਟਾ ਅੱਠ ਦੇ ਪਹਾੜੇ ਤੇ ਪਹਿਲੇ ਪੰਜ ਸੰਖਿਆਵਾਂ ਆਪਾਂ ਲੈ ਲੈਣੀਆਂ, ਅੱਠ, ਸੋਲਾਂ, ਚੌਵੀ, ਬੱਤੀ ਵਿੱਚੋਂ ਮਿਸ ਕਰ ਗਿਆ, ਠੀਕ ਆ। ਅੱਠ ਦਾ ਪਹਾੜਾ ਆਉਣਾ ਨਾ ਸਾਰਾ। ਤਾਂ ਬੀ ਵਨ ਦੇਖੋ, ਅੱਠ ਦੂਣੀ ਸੋਲਾਂ, ਅੱਠ ਤੇ ਚੌਵੀ, ਅੱਠ ਚੌਕਾ ਬੱਤੀ, ਅੱਠ ਪੰਜ ਚਾਲੀ ਆ, ਪੰਜ, ਇੱਕ, ਦੋ, ਤਿੰਨ, ਚਾਰ ਤੇ ਪੰਜ। ਬੀ ਵਨ ਸਾਡਾ ਰਾਈਟ ਆਨਸਰ ਆਊਗਾ। ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ ਤੇਰਾਂ। ਕਹਿੰਦਾ ਇੱਕ ਤੇ ਸਤਾਰਾਂ ਦੇ ਸਾਂਝੇ ਗੁਣਨਖੰਡ ਹਨ। ਇੱਕ ਤੇ ਸਤਾਰਾਂ ਦੇ ਸਾਂਝੇ ਗੁਣਨਖੰਡ ਬੇਟਾ, ਇੱਕ ਤੇ ਸਤਾਰਾਂ ਦਾ ਸਾਂਝਾ ਗੁਣਨਖੰਡ ਸਿਰਫ ਇੱਕ ਹੀ ਹੈ ਬੇਟਾ, ਕਿਉਂਕਿ ਇੱਕ ਸਾਰਿਆਂ ਦਾ ਸਾਂਝਾ, ਦੋਵੇਂ ਹੀ ਅਭਾਜ ਸੰਖਿਆਵਾਂ ਹੈਗੀਆਂ, ਠੀਕ ਹੈ। ਇੱਕ ਤਾਂ ਅਭਾਜ ਸੰਖਿਆ ਵੀ ਨਹੀਂ, ਸਤਾਰਾਂ ਅਭਾਜ ਸੰਖਿਆ, ਤਾਂ ਇੱਕ ਦਾ ਗੁਣਨਖੰਡ ਤਾਂ ਇੱਕ ਆਪਣੇ ਆਪ ਹੀ ਹੁੰਦਾ ਹੈ ਨਾ। ਇੱਕ ਤੇ ਸਤਾਰਾਂ ਦੇ ਸਾਂਝੇ ਗੁਣਨਖੰਡ ਕਿੰਨੇ ਆ ਗਏ? ਇੱਕ ਆ ਗਿਆ। ਏ ਵਨ ਸਾਡਾ ਆਨਸਰ ਆ ਗਿਆ। ਤਾਂ ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਅੱਗੇ ਆ ਗਏ ਆਪਾਂ ਸਵਾਲ ਨੰਬਰ ਚੌਦਾਂ, ਇਹ ਇੱਕ ਤੇ ਸਤਾਰਾਂ ਦੇ ਸਾਂਝੇ ਗੁਣਨਖੰਡ ਹਨ, ਠੀਕ ਹੈ। ਤਾਂ ਅੱਗੇ ਆ ਗਏ ਬੇਟਾ ਸਵਾਲ ਨੰਬਰ ਚੌਦਾਂ ਦੇ ਉੱਤੇ। ਹਾਂ ਬੇਟਾ, ਤਾਂ ਨੈਕਸਟ ਆ ਗਏ ਆਪਾਂ ਸਵਾਲ ਨੰਬਰ ਚੌਦਾਂ ਦੇ ਉੱਤੇ। ਸਵਾਲ ਨੰਬਰ ਚੌਦਾਂ ਤੇ ਕੀ ਕਹਿੰਦਾ ਪਿਆ? ਕਹਿੰਦਾ ਬਾਰਾਂ ਤੇ ਅਠਾਰਾਂ ਦੇ ਸਾਂਝੇ ਗੁਣਨਖੰਡ ਹਨ। ਬੇਟਾ ਅਸੀਂ ਬਾਰਾਂ ਦੇ ਇੱਕ ਗੁਣਾ ਬਾਰਾਂ ਬਰਾਬਰ ਬਾਰਾਂ, ਦੋ ਗੁਣਾ ਛੇ ਬਰਾਬਰ ਬਾਰਾਂ, ਤਿੰਨ ਗੁਣਾ ਚਾਰ ਬਰਾਬਰ ਬਾਰਾਂ, ਠੀਕ ਹੈ। ਤਾਂ ਤਿੰਨ ਇਹਦੇ ਤੋਂ ਬਾਅਦ ਦੇ ਵਿੱਚ ਛੇ ਗੁਣਾ ਦੋ ਰਿਪੀਟ ਕਰ ਜਾਂਦਾ ਆ ਬੇਟਾ, ਛੇ ਗੁਣਨਖੰਡ ਇਹਦੇ ਆ ਗਏ। ਉਦੋਂ ਬਾਅਦ ਦੇ ਵਿੱਚ ਬੇਟਾ ਆਪਾਂ ਅਠਾਰਾਂ ਦੇ ਗੁਣਨਖੰਡ ਬਣਾ ਲੈਣੇ। ਇੱਕ ਗੁਣਾ ਅਠਾਰਾਂ ਬਰਾਬਰ ਅਠਾਰਾਂ, ਦੋ ਗੁਣਾ ਨੌ ਬਰਾਬਰ ਅਠਾਰਾਂ, ਠੀਕ ਹੈ, ਤਿੰਨ ਗੁਣਾ ਛੇ ਬਰਾਬਰ ਅਠਾਰਾਂ, ਠੀਕ ਹੈ। ਉਦੋਂ ਬਾਅਦ ਚਾਰ ਪੰਜ ਤੇ ਨਹੀਂ ਜਾਂਦਾ, ਤਾਂ ਫਿਰ ਛੇ ਗੁਣਾ ਤਿੰਨ ਰਿਪੀਟ ਹੋ ਜਾਂਦਾ, ਨਹੀਂ। ਹੁਣ ਸਾਂਝੇ ਗੁਣਨਖੰਡ ਇੱਕ ਤਾਂ ਏਕਾ ਸਾਂਝਾ ਬੇਟਾ, ਠੀਕ ਹੈ, ਏਕਾ ਇੱਧਰ ਵੀ ਹੈ, ਏਕਾ ਇੱਧਰ ਵੀ ਹੈ, ਇੱਕ ਦੂਆ ਸਾਂਝਾ, ਇੱਧਰ ਵੀ ਇੱਧਰ ਵੀ ਹੈ, ਤੀਆ ਵੀ ਸਾਂਝਾ ਦੋਵਾਂ ਦੇ ਵਿੱਚ ਹੈਗਾ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਬੇਟਾ ਛੀਕਾ ਵੀ ਸਾਂਝਾ, ਇੱਕ ਇੱਧਰ ਵੀ ਹੈਗਾ ਤੇ ਇੱਧਰ ਵੀ ਹੈਗਾ। ਉਦੋਂ ਬਾਅਦ ਚ ਕੋਈ ਜਿਹੜਾ ਸਾਂਝਾ ਨਹੀਂ ਹੈਗਾ। ਇੱਧਰ ਨੌ ਤੇ ਅਠਾਰਾਂ, ਇੱਧਰ ਚਾਰ ਤੇ ਬਾਰਾਂ, ਇੱਕ, ਦੋ, ਤਿੰਨ ਤੇ ਚਾਰ, ਚਾਰ ਗੁਣਨਖੰਡ ਸਾਂਝੇ ਆ, ਇੱਕ, ਦੋ, ਤਿੰਨ ਤੇ ਛੇ, ਠੀਕ ਹੈ। ਤਾਂ ਬੇਟਾ ਆ ਸੀ ਵਨ ਇੱਕ, ਦੋ, ਤਿੰਨ ਤੇ ਛੇ ਲਾਉਂਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ ਸੀ ਵਨ ਨੂੰ। ਅੱਗੇ ਆ ਗਿਆ ਬੇਟਾ ਛੇ ਤੇ ਛੱਤੀ ਦਾ ਸਭ ਤੋਂ ਵੱਡਾ ਸਾਂਝਾ ਗੁਣਨਖੰਡ ਹੈ। ਤਾਂ ਛੇ ਤੇ ਛੱਤੀ ਦਾ ਸਭ ਤੋਂ ਵੱਡਾ ਬੇਟਾ ਛੇ ਦੇ ਗੁਣਨਖੰਡ ਆ ਜਿਹੜੇ ਉਹ ਬਣਨਗੇ, ਛੇ ਦੇ ਬਣਨਗੇ ਇੱਕ ਗੁਣਾ ਛੇ ਬਰਾਬਰ ਛੇ, ਦੋ ਗੁਣਾ ਤਿੰਨ ਬਰਾਬਰ ਛੇ। ਇਹਦਾ ਮਤਲਬ ਛੇ ਵੱਡਾ ਸਭ ਤੋਂ ਇਹਦੇ ਤੋਂ, ਹੈ ਨਾ। ਤੇ ਛੱਤੀ ਦੇ ਇੱਕ ਗੁਣਾ ਛੱਤੀ ਬਰਾਬਰ ਛੱਤੀ, ਦੋ ਗੁਣਾ ਦੋ ਗੁਣਾ ਅਠਾਰਾਂ ਬਰਾਬਰ ਛੱਤੀ, ਤਿੰਨ ਗੁਣਾ ਬਾਰਾਂ ਬਰਾਬਰ ਛੱਤੀ, ਚਾਰ ਗੁਣਾ ਨੌ ਬਰਾਬਰ ਛੱਤੀ, ਛੇ ਗੁਣਾ ਛੇ ਬਰਾਬਰ ਛੱਤੀ, ਠੀਕ ਹੈ। ਤੇ ਸੱਤ ਅੱਠ ਤੇ ਨਹੀਂ ਜਾਂਦਾ, ਨੌ ਗੁਣਾ ਚਾਰ, ਨੌ ਗੁਣਾ ਚਾਰ ਹੋ ਗਿਆ, ਬਸ ਆਹੀ ਹੈ ਬੇਟਾ। ਤਾਂ ਇਹਦੇ ਵਿੱਚ ਸਾਂਝਾ ਜਿਹੜਾ ਹੈਗਾ ਛੀਕਾ ਇਹਦੇ ਵਿੱਚ ਵੀ ਹੈ, ਇਹਦੇ ਵਿੱਚ ਵੀ ਹੈ, ਤਾਂ ਵੱਡੇ ਤੋਂ ਵੱਡਾ ਸਾਂਝਾ ਗੁਣਨਖੰਡ ਕਿਹੜਾ ਹੈਗਾ? ਛੇ। ਤਾਂ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੋਲਾਂ। ਸਵਾਲ ਨੰਬਰ ਸੋਲਾਂ ਕਹਿੰਦਾ ਅੱਠ ਤੇ ਛਪੰਜਾ ਦਾ ਸਾਂਝਾ ਗੁਣਜ ਹੈ। ਤਾਂ ਬੇਟਾ ਅੱਠ ਤੇ ਛਪੰਜਾ ਦਾ ਸਾਂਝਾ ਗੁਣਜ ਹੈ ਜਿਹੜਾ ਉਹ ਬੇਟਾ ਛਪੰਜਾ ਹੀ ਬਣਨਾ। ਅੱਠ ਦਾ ਅੱਠ ਦਾ ਗੁਣਜ ਹੈ ਜਿਹੜਾ ਛਪੰਜਾ, ਅੱਠ ਦੇ ਪਹਾੜੇ ਤੇ ਛਪੰਜਾ, ਅੱਠ ਸੱਤ ਛਪੰਜਾ ਹੁੰਦੇ, ਤੇ ਛਪੰਜਾ ਦਾ ਪਹਿਲਾ ਗੁਣਜ ਹੈ ਜਿਹੜਾ ਛਪੰਜਾ ਹੁੰਦਾ। ਤਾਂ ਅੱਠ ਤੇ ਛਪੰਜਾ ਦਾ ਸਾਂਝਾ ਗੁਣਜ ਛਪੰਜਾ, ਬੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਵੈਸੇ ਬੇਟਾ ਇੱਕ ਸੌ ਬਾਰਾਂ ਤੇ ਵੀ ਛਪੰਜਾ ਦੂਣਾ ਇੱਕ ਸੌ ਬਾਰਾਂ, ਅੱਠ ਤੇ ਵੀ ਜਾਂਦੇ ਆ, ਇੱਕ ਸੌ ਬਾਰਾਂ ਵੰਡੇ ਜਾਂਦੇ, ਪਰ ਅਸੀਂ ਪਹਿਲਾ ਉੱਤਰ ਦੇਣਾ ਹੁੰਦਾ ਹੈ, ਠੀਕ ਹੈ। ਤਾਂ ਬੀ ਵਨ ਰਾਈਟ ਆਨਸਰ ਦਵਾਂਗੇ। ਇਦੋਂ ਬਾਅਦ ਦੇ ਵਿੱਚ ਆ ਗਿਆ ਬੇਟਾ ਸਵਾਲ ਨੰਬਰ ਸਤਾਰਾਂ, ਕਹਿੰਦਾ ਛਪੰਜਾ ਤੇ ਇੱਕ ਸੌ ਵੀਹ ਦੇ ਸਾਂਝੇ ਗੁਣਨਖੰਡ ਹਨ। ਤਾਂ ਛਪੰਜਾ ਤੇ ਇੱਕ ਸੌ ਵੀਹ ਦੇ ਬੇਟਾ ਇਹ ਗੁਣਨਖੰਡ ਸਾਨੂੰ ਕੱਢਣੇ ਪੈਣਗੇ। ਛਪੰਜਾ ਦੇ ਤੇ ਇੱਕ ਸੌ ਵੀਹ ਦੇ ਛਪੰਜਾ ਦੇ ਗੁਣਨਖੰਡ ਕਿਵੇਂ ਬਣਨਗੇ? ਇੱਕ ਗੁਣਾ ਛਪੰਜਾ ਬਰਾਬਰ ਛਪੰਜਾ, ਦੋ ਗੁਣਾ ਅਠਾਈ ਬਰਾਬਰ ਛਪੰਜਾ, ਤਿੰਨ ਤੇ ਨਹੀਂ ਜਾਂਦਾ, ਚਾਰ ਤੇ ਚਾਰ ਏਕਮ ਚਾਰ, ਹਾਂ ਚਾਰ ਗੁਣਾ ਚੌਦਾਂ, ਚੌਦਾਂ ਚੌਕ ਛਪੰਜਾ ਹੁੰਦੇ ਆ, ਪੰਜ ਤੇ ਨਹੀਂ ਜਾਂਦਾ, ਛੇ ਤੇ ਨਹੀਂ ਜਾਂਦਾ, ਠੀਕ ਹੈ, ਸੱਤ ਤੇ ਨਹੀਂ, ਅੱਠ ਤੇ, ਅੱਠ ਤੇ ਜਾਂਦਾ, ਅੱਠ ਗੁਣਾ ਸੱਤ ਬਰਾਬਰ ਛਪੰਜਾ। ਫਿਰ ਨੌ ਤੇ ਨਹੀਂ ਜਾਂਦਾ, ਨੌਂ ਤੇ ਨਹੀਂ ਜਾਂਦਾ, ਦਸ ਤੇ ਨਹੀਂ, ਗਿਆਰਾਂ ਤੇ ਨਹੀਂ, ਬਾਰਾਂ ਤੇ ਨਹੀਂ, ਤੇਰਾਂ ਤੇ ਨਹੀਂ, ਚੌਦਾਂ ਚੌਕ ਛਪੰਜਾ, ਇਹ ਹੋ ਗਿਆ ਬੇਟਾ। ਬਸ ਹੁਣ ਰਿਪੀਟ ਕਰਨ ਲੱਗ ਪਏ ਇਹ, ਠੀਕ ਹੈ। ਤਾਂ ਸਾਰੇ ਜਿਹੜੇ ਰਿਪੀਟ ਆ ਗੁਣਨਖੰਡ ਬਣ ਗਏ ਇਹਦੇ। ਉਦੋਂ ਬਾਅਦ ਦੇ ਵਿੱਚ ਬੇਟਾ ਇੱਕ ਸੌ ਵੀਹ ਦੇ ਇੱਕ ਗੁਣਾ ਇੱਕ ਸੌ ਵੀਹ ਬਰਾਬਰ ਇੱਕ ਸੌ ਵੀਹ, ਦੋ ਗੁਣਾ ਸੱਠ ਬਰਾਬਰ ਇੱਕ ਸੌ ਵੀਹ, ਤਿੰਨ ਗੁਣਾ ਚਾਲੀ ਬਰਾਬਰ ਇੱਕ ਸੌ ਵੀਹ, ਚਾਰ ਗੁਣਾ ਤੀਹ ਬਰਾਬਰ ਇੱਕ ਸੌ ਵੀਹ। ਆ ਸਾਰੇ ਗੁਣਨਖੰਡ ਬਣ ਰਹੇ ਆ ਬੇਟਾ ਇਹਦੇ। ਤੇ ਅੱਗੇ ਪੰਜ ਗੁਣਾ ਚੌਵੀ ਬਰਾਬਰ ਇੱਕ ਸੌ ਵੀਹ, ਛੇ ਗੁਣਾ ਵੀਹ ਬਰਾਬਰ ਇੱਕ ਸੌ ਵੀਹ, ਠੀਕ ਹੈ। ਫਿਰ ਸੱਤ ਤੇ ਨਹੀਂ, ਅੱਠ ਇੱਕ ਅੱਠ, ਅੱਠ ਪੰਦਰਾਂ ਗੁਣਾ ਅੱਠ ਗੁਣਾ ਪੰਦਰਾਂ ਬਰਾਬਰ ਇੱਕ ਸੌ ਵੀਹ, ਠੀਕ ਹੈ। ਨੌਂ ਤੇ ਨਹੀਂ, ਦਸ ਗੁਣਾ ਬਾਰਾਂ ਬਰਾਬਰ ਇੱਕ ਸੌ ਵੀਹ, ਠੀਕ ਹੈ। ਗਿਆਰਾਂ ਬਾਰਾਂ ਗੁਣਾ ਦਸ। ਹੁਣ ਬੇਟਾ ਬਸ ਰਿਪੀਟ ਹੋ ਗਏ, ਇਹ ਤੋਂ ਬਾਅਦ ਰਿਪੀਟ ਕਰਨ ਲੱਗ ਪੈਣੇ, ਠੀਕ ਹੈ। ਤਾਂ ਆਹ ਸਾਰੇ ਇਹਦੇ ਗੁਣਨਖੰਡ ਬਣ ਗਏ। ਆਪਾਂ ਦੱਸਣੇ ਕਿਹੜੇ ਆ? ਸਾਂਝੇ ਦੱਸਣੇ ਆ। ਛਪੰਜਾ ਤੇ ਇੱਕ ਸੌ ਵੀਹ ਦੇ ਸਾਂਝੇ ਗੁਣਨਖੰਡ। ਇੱਕ ਤਾਂ ਬੇਟਾ ਆਹ ਜਿਹੜਾ ਇੱਕ ਸਾਂਝਾ ਆ, ਠੀਕ ਹੈ, ਇੱਕ ਦੋ ਸਾਂਝਾ ਆ, ਇੱਕ ਆ ਚਾਰ ਸਾਂਝਾ ਆ, ਇੱਕ ਅੱਠ ਸਾਂਝਾ ਆ, ਠੀਕ ਆ। ਉਦੋਂ ਬਾਅਦ ਦੇ ਵਿੱਚ ਬੇਟਾ ਦੇਖੋ ਸੱਤ, ਚੌਦਾਂ, ਅਠਾਈ, ਛਪੰਜਾ ਆਉਂਦੇ ਆ ਕਿਤੇ? ਸੱਤ, ਚੌਦਾਂ, ਅਠਾਈ, ਛਪੰਜਾ ਨਹੀਂ, ਬਸ ਇੱਕ, ਦੋ, ਚਾਰ ਤੇ ਅੱਠ, ਇਹ ਚਾਰ ਗੁਣਨਖੰਡ ਸਾਂਝੇ ਆ। ਆ ਤਾਂ ਬੇਟਾ ਏ ਵਨ ਹੀ ਇੱਕ, ਦੋ, ਚਾਰ ਤੇ ਅੱਠ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਰਾਂ, ਕਹਿੰਦਾ ਤੀਹ ਦੇ ਗੁਣਨਖੰਡ ਕਿੰਨੇ ਹੋਣਗੇ? ਤੀਹ ਦੇ ਗੁਣਨਖੰਡ, ਤਾਂ ਬੇਟਾ ਤੀਹ ਦੇ ਗੁਣਨਖੰਡ ਅਸੀਂ ਕਿਵੇਂ ਲੱਭਾਂਗੇ? ਇੱਕ ਗੁਣਾ ਤੀਹ ਬਰਾਬਰ ਤੀਹ, ਦੋ ਗੁਣਾ ਪੰਦਰਾਂ ਬਰਾਬਰ ਤੀਹ, ਤਿੰਨ ਗੁਣਾ ਦਸ ਬਰਾਬਰ ਤੀਹ, ਚਾਰ ਤੇ ਨਹੀਂ ਜਾਂਦਾ, ਪੰਜ ਗੁਣਾ ਛੇ ਬਰਾਬਰ ਤੀਹ, ਠੀਕ ਹੈ। ਸੱਤ ਛੇ ਪੰਜ ਛੇ ਤੇ ਛੇ ਗੁਣਾ ਪੰਜ ਸੱਤ, ਅੱਠ, ਨੌ, ਦਸ ਗੁਣਾ ਤਿੰਨ ਹੋ ਹੀ ਗਏ। ਬਸ ਬੇਟਾ ਆਹੀ ਗੁਣਨਖੰਡ ਹੈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ। ਤਾਂ ਤੀਹ ਦੇ ਕਿੰਨੇ ਗੁਣਨਖੰਡ ਹੋਣਗੇ? ਅੱਠ। ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਲਾਵਾਂਗੇ, ਠੀਕ ਹੈ। ਅੱਗੇ ਕਹਿੰਦਾ ਪਿਆ ਪੰਤਾਲੀ ਦੇ ਗੁਣਨਖੰਡ ਹਨ। ਤਾਂ ਪੰਤਾਲੀ ਦੇ ਗੁਣਨਖੰਡ ਬੇਟਾ ਇਹ ਤੁਸੀਂ ਨਾਲ ਦੀ ਨਾਲ ਆਪ ਅਭਿਆਸ ਕਰ ਲੈਣਾ, ਠੀਕ ਹੈ। ਮੁੜ ਕੇ ਉੱਥੇ ਭੁੱਲ ਨਾ ਜਾਇਓ, ਅਭਿਆਸ ਦੀ ਗੇਮ ਆ ਸਾਰੀ ਦੀ ਸਾਰੀ। ਪੰਤਾਲੀ ਦੇ ਗੁਣਨਖੰਡ ਇੱਕ ਗੁਣਾ ਪੰਤਾਲੀ ਬਰਾਬਰ ਪੰਤਾਲੀ, ਤੇ ਦੋ ਤਿੰਨ ਗੁਣਾ ਪੰਦਰਾਂ ਬਰਾਬਰ ਪੰਤਾਲੀ, ਚਾਰ ਤਿੰਨ ਪੰਜ ਗੁਣਾ ਨੌਂ ਬਰਾਬਰ ਹੈ ਪੰਤਾਲੀ, ਛੇ ਸੱਤ ਅੱਠ ਨੌਂ, ਅੱਠ ਤਿੰਨ ਨੌਂ, ਪੰਜ ਪੰਤਾਲੀ। ਬਸ ਬੇਟਾ, ਹੁਣ ਰਿਪੀਟ ਕਰਨ ਲੱਗ ਪਏ ਇਹ, ਠੀਕ ਹੈ। ਤਾਂ ਜਦੋਂ ਰਿਪੀਟ ਨਹੀਂ ਕਰਨੇ, ਬਸ ਆਹ ਗੁਣਨਖੰਡ ਬਣ ਗਏ ਇੱਕ ਦੋ ਤਿੰਨ ਚਾਰ ਪੰਜ ਤੇ ਛੇ। ਇੱਕ ਗੁਣਾ ਤਿੰਨ ਗੁਣਾ ਪੰਜ ਗੁਣਾ ਨੌਂ ਗੁਣਾ ਪੰਦਰਾਂ ਗੁਣਾ ਪੰਤਾਲੀ, ਇੱਕ ਤਿੰਨ ਪੰਜ ਨੌਂ ਪੰਦਰਾਂ ਤੇ ਪੰਤਾਲੀ। ਆ ਬੇਟਾ ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਵੀਹ, ਕਹਿੰਦਾ ਕਿਹੜੀ ਸੰਖਿਆ ਬਾਰਾਂ ਦੀ ਗੁਣਜ ਹੈ? ਤਾਂ ਬਾਰਾਂ ਦਾ ਪਹਾੜਾ ਬੇਟਾ, ਬਾਰਾਂ ਦੇ ਪਹਾੜੇ ਤੇ ਸਿਰਫ ਇੱਕ ਸੌ ਚੁਤਾਲੀ ਕੱਟੇ ਜਾਂਦੇ, ਬਾਹਰੋਂ ਬਾਹਰਿਆ ਇੱਕ ਸੌ ਚੁਤਾਲੀ ਹੁੰਦੇ ਆ, ਅਸੀਂ ਕੱਟ ਕੇ ਦੇਖ ਲੈਣਾ। ਗੁਣਜ ਹਮੇਸ਼ਾ ਦਿੱਤੀ ਸੰਖਿਆ ਤੇ ਪੂਰਾ ਪੂਰਾ ਵੰਡਿਆ ਜਾਊ, ਇਸ ਕਰਕੇ A one ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਵੀਹ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।